ਵਜੇ।
ਹਾਂਜੀ।
ਚੱਲ ਸ਼ੁਕਰ ਹੈ ਮਾਲਕ ਦਾ।
ਰੱਬ ਥੋੜਾ ਜਿਹਾ ਮਾੜਾ ਕਰਨ ਡਿਆ ਹੈ। ਹਾਂਜੀ, ਚਲੋ ਜੋ ਤਿਸ ਭਾਵੇ ਨਾਨਕਾ, ਸਾਈ ਗੱਲ ਚੰਗੀ।
ਨਹੀਂ ਚਾਹੀਦਾ। ਹਾਂ ਹਾਂ, ਪੱਕੀ ਗੱਲ ਆ।
ਹਾਂਜੀ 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 ਹਾਂਜੀ।
ਬੜਾ ਕਹਿਰ ਵਰਤਣ ਡਿਆ ਜੀ, ਕਈਆਂ ਦੇ ਘਰਾਂ ਦੇ ਘਰ ਰੁੜ ਗਏ ਆ, ਕਈਆਂ ਦੀਆਂ ਜ਼ਿੰਦਗੀਆਂ ਵੀ ਚਲ ਗਈਆਂ ਪਾਣੀ ਦੇ ਵਿੱਚ, ਹਨਾ।
ਤਬਾਹ ਹੋ ਗਏ, ਫਸਲ ਜਿਹੜੀ ਆ। ਹਾਂਜੀ ਹਾਂਜੀ। ਜ਼ਿਆਦਾ ਫਸਲਵਾੜੀ ਵਾਸਤੇ ਬਹੁਤ ਮਾੜਾ ਜੀ।
ਪੁੱਤਾਂ ਵਾਂਗੂ ਜਿਹੜੀ ਫਸਲ ਪਾਲੀ ਹੁੰਦੀ ਆ ਤੇ ਜਿਹੜੀ ਰੁੜ ਗਈ ਸਾਰਿਆਂ ਦੀ, ਧਾਈਆਂ ਮਾਰ ਮਾਰ ਰੋਣ ਦੇ ਭੈਣ ਭਰਾ ਕਈ ਹੈ।
ਹਾਂਜੀ ਹਾਂਜੀ ਹਾਂਜੀ।
ਬਹੁਤ ਜ਼ਿਆਦਾ ਬਾਈ ਬਿੱਟੂ ਨੁਕਸਾਨ ਹੋ ਗਿਆ ਨਾ।
ਚਲੋ ਜੋ ਰੱਬ ਨੂੰ ਚੰਗਾ ਲੱਗਦਾ ਜੀ, ਹੋਣਾ ਤੇ ਉਹੀ ਹੈ ਜੀ।
ਭਾਉ ਆ।
ਹਾਂਜੀ।
ਤੇ ਇੱਕ ਐਡਰੈਸ ਨੋਟ ਕਰੀਏ ਬਾਈ ਬਲਵਿੰਦਰ।
ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂ ਹਾਂ। ਤੇ ਮੋਬਾਈਲ ਨੰਬਰ ਬਾਈ?
950992 ਜੀ, 2003 ਜੀ।
ਤੇ ਬਾਈ ਜੀ ਆ ਨੀਲੀ ਰਾਵੀ ਫਿਰ ਸੂਈ ਆ।
ਹਾਂਜੀ।
ਠੀਕ ਹੈ, ਕਿੰਨਾ ਦੁੱਧ ਹੋਊਗਾ?
ਇਹਦੇ ਜਿਹੜਾ ਦੁੱਧ ਜਿਹੜਾ 9.5 10 ਕਿਲੋ ਜੀ, 10 ਕਿਲੋ ਮੰਨੋ ਜੀ।
9 ਹੀ ਦੱਸੀਏ ਆਪਾਂ ਨਾ, 9 ਹੀ ਦੱਸੀਏ।
9 ਹੀ ਜਾਂਦੇ ਜੀ। ਹਾਂਜੀ।
ਕੱਟਾ ਮਗਰ।
ਕੱਟਾ ਮਗਰ ਜੀ। ਹਾਂਜੀ।
ਤੇ ਖੋਲ ਦਈਏ।
ਸੂਇਆ ਕੋਈ ਭਾਵੇਂ ਚੌਥਾ ਲਾ ਲੇ, ਕੋਈ ਲਾ ਲੇ ਪੰਜਵਾਂ ਜੀ।
ਆ ਆਪ ਦੀ ਸਮਝ ਆ, ਆਪ ਦੀ ਸਮਝ ਆ।
ਹਾਂਜੀ, ਆਪਣੇ ਤੇ ਤੀਜੇ ਆ ਜੀ।
ਬਾਕੀ ਗੱਲ, ਬਾਕੀ ਗੱਲ ਆ, ਸਹੀ ਗੱਲ ਆ।
ਹਾਂਜੀ। ਹੈਂ ਹਾਂ,
ਬਾਕੀ ਚੋਣ ਓਕੇ ਆ ਪੂਰੀ।
ਬਹੁਤ ਸੋਹਣੀ, ਪੂਰੀ ਵਧੀਆ।
ਲਓ ਜੀ, ਲੈ ਆ ਬਈ, ਲੈ ਆ।
ਜਿਹੜਾ ਜਿਹੜਾ ਵਪਾਰੀਆਂ ਵਾਲਾ ਦੁੱਧ ਆ, 13 ਕਿਲੋ ਹੀ ਹੋਊ, 12 13 ਕਿਲੋ ਹੀ।
ਤੋਰਾ ਬੜਾ ਹਨਾ। ਹੂੰ ਹੂੰ ਠੀਕ ਹੈ।
ਹਾਂਜੀ, ਪਰ ਆਪਾਂ ਜਿਹੜਾ ਦੱਸਣਾ ਉਹ ਜਿਹੜਾ ਹੈਗਾ।
ਹੂੰ ਹੂੰ ਲਓ ਜੀ। ਤੇ ਰੇਟ ਬਾਈ ਜੀ?
ਇਹਦਾ ਸੰਧੂ ਸਾਹਿਬ ਮੁੱਲ 90 ਨਾ ਕਰ ਲਈਏ ਜੀ।
ਠੀਕ ਕਰਦਾ 90 ਕਰਨ ਨੂੰ।
ਹਾਂਜੀ, ਵੇਖੋ ਪੰਡਾ ਪਾਈ ਬੈਠੀ ਆ।
ਹੂੰ। ਪਾਈ ਤੇ ਬੈਠੀ ਆ ਜੀ।
ਹਾਂਜੀ,
ਚਲ ਜਾਇਜ਼ ਕਰ ਦਈਏ।
5000 ਛੋੜ ਕਰ ਦਈਏ।
85, 85 ਹੋਰ ਕਰ ਦੇਣੀ ਤੂੰ, ਆਪੇ ਕਰ ਦੂੰ।
ਹਾਂਜੀ, ਤੇ ਹੋਰ ਕਰੀਏ ਜੀ? ਕਿੰਨੀ ਕਰੀਏ ਦੱਸੋ ਜੀ? ਜਿਹੜਾ ਹਾਂ ਨਾ ਇਹ ਸੰਧੂ ਸਾਹਿਬ 75,000 ਰੁਪਇਆ।
ਵਾਹ ਵਾਹ ਵਾਹ, 75 ਦੀ ਹੋ ਗਈ।
10 10,000 ਛੋੜ ਹੋ ਗਈ, 15 ਹੋ ਗਈ।
ਜਿੰਨੇ ਵੀ ਹੋ ਗਏ ਹੁਣ ਜਾਨ ਦਈਏ, ਜਿੰਨੇ ਵੀ ਹੋ ਗਏ 15 ਹੀ ਕਰੀਏ, ਸਿੱਧੀ ਹੋ ਗਈ ਆ।
ਹਾਂਜੀ, 200 ਛੋੜ ਹੀ ਹੋਣੀ ਹੈ ਜੀ ਹੁਣ। ਹਾਂਜੀ, 75,000 ਦੀ ਹਾਂ ਨਾ। ਹਾਂਜੀ, ਆ ਦੂਜੇ ਪਹਿਲੇ ਸੂਏ ਝੋਟੀ ਜੀ।
15,000 ਹੀ ਛੋਟ ਕਰਤੀ ਆ ਹਨਾ। ਗੱਭਣ ਹਨਾ, ਠੀਕ ਆ ਬਿਲਕੁਲ ਹਨਾ।
ਹਾਂਜੀ ਹਾਂਜੀ, ਤਿਆਰ ਜੀ। ਹਾਂਜੀ, ਸੀਲ ਸਾਲ ਵੇਖੋ ਜੀ। ਹੈਂ, ਲੈ ਜਾਣਾ ਜੀ ਹੱਸ ਗਈ ਹੈ।
ਦਿਨ ਲੈ ਜੂ ਬਾਈ 2-4। ਹਾਂ ਲੈ, ਝੋਟੀ ਚੰਗੀ ਆ ਹਨਾ, ਕੱਦ ਕੁੱਦ ਬੜਾ ਚੰਗਾ।
ਹਾਂ ਹਾਂਜੀ।
ਚਲੋ ਤੋਰ ਦੇ। ਲਓ ਜੀ
ਇਹ ਨਾ ਘੜੀ ਨਾ ਥੋੜੇ ਡੰਗਰ ਠੱਪੇ ਜੇ ਪਏ ਆ।
ਬਾਈ, ਪੱਠਾ ਤਾਂ ਹੈਗਾ ਹੀ ਨਹੀਂ ਕਿਸੇ ਦਾ, ਖੁਰਲੀਆਂ ਦੀ ਤੂੜੀ ਪਈ ਹਰ ਇੱਕ ਦੇ ਘਰੇ ਹੈ।
ਹਾਂਜੀ
ਪਾਣੀ ਨੇ ਤੇ ਇੱਕ ਨਾ ਤਬਾਹੀ ਲਿਆਤੀ ਫੜ ਕੇ ਨੇ। ਲੈ ਆਓ ਬਾਈ ਜੀ, ਮੋੜ ਲਿਆਓ।
ਸੰਧੂ ਸਾਹਿਬ, ਦੋ ਦੰਦ ਜੀ।
ਦੋ ਦੰਦ ਦੁੱਗੀ ਆ? ਪਿਓਰ?
ਪਿਓਰ।
ਅੱਛਾ, ਫੇਰ ਤੇ ਉਮਰਾ ਕੋਈ ਵੀ ਨਹੀਂ। ਲਓ ਜੀ। ਹਾਂਜੀ।
ਇਹ ਝੋਟੀ ਤੇ ਸੰਧੂ ਸਾਹਿਬ, ਉਹ ਝੋਟੀ ਇੱਕੋ ਘਰੋਂ ਲਈਆਂ।
ਅੱਛਾ।
ਹਾਂਜੀ।
ਠੀਕ ਆ।
ਹਾਂ।
ਇਹਦਾ ਰੇਟ ਕੀ ਰਹਿ ਗਿਆ?
ਇਹਦਾ ਸੰਧੂ ਸਾਹਿਬ 1,20,000 ਰੁਪਇਆ ਮੁੱਲ ਕਰੀਏ।
ਅੱਛਾ।
ਹੈਂ?
ਜੀ ਤੇ ਕਰਦਾ ਬੜਾ। ਪਾਣੀ ਪੂਣੀ ਨਾਲ ਡੁੱਬੇ ਫਿਰਦੇ ਲੋਕ।
ਨਹੀਂ ਸੰਧੂ ਸਾਹਿਬ ਕਰਨਾ ਨਾ।
ਹਨਾ?
ਹਾਂ ਹਾਂ, ਤੇ ਨਾ ਸੰਧੂ ਸਾਹਿਬ 95,000 ਦੀ।
95 ਦੀ?
ਹੈਂ?
ਮੈਂ ਆਨੰਦ ਬੰਦ ਹੀ ਦੇ।
ਹੈਂ? ਦੱਸੋ ਫਿਰ।
ਹਾਂ ਨਾ ਹੀ ਕਰਦੇ, ਆਪੇ ਕਰਦੇ।
ਤੁਸੀਂ ਕਰਾ ਲਿਓ।
ਨਹੀਂ, ਮੈਂ ਨਹੀਂ, ਆਪੇ ਕਰ ਲਊਂ।
ਹਾਂਜੀ।
1 ਲੱਖ 10।
90 ਦੀ ਹਾਂ ਨਾ ਕਰ ਦਈਏ।
ਦੋ ਛੱਡ ਦਿਓ।
88।
ਮੈਂ ਨਾ
ਇਹਦੇ ਉੱਤੇ ਫਿਰ ਵਾਹਿਗੁਰੂ ਵਾਹਿਗੁਰੂ ਯਾਰ ਉੱਤੇ।
ਜਾਵੇ।
ਦੋ ਦੰਦ ਸੱਜਣੋ ਕੱਟੀ ਆ।
ਹਾਂਜੀ।
ਤੇ 88,000 ਦੀ ਜੈਸ ਨੂੰ ਤੇ ਮਗਰੋਂ ਲੇਵਾ ਵਿਖਾ ਦੋ।
ਹਾਂਜੀ।
ਕੱਦ ਵੇਖੋ ਕਿੱਡਾ।
ਫੱਟੀ ਵਾਲਾ ਚੱਡਾ ਵੇਖੋ।
ਹਾਂ।
ਹੈਂ?
ਥਣਾਂ ਥੁਣਾਂ ਦੀ ਬਿਲਕੁਲ ਸਫਾਈ ਆ, ਓਕੇ ਆ, ਥਣ ਤਿੱਪਣ ਚੰਗੀ ਹੋਊਗੀ।
ਹਾਂ।
ਤੇ ਆ ਆ ਗਈ ਸੂਈ ਹੋਈ।
ਪਲੂਣ।
ਇਹ ਵੀ ਪਲੂਣ ਹੀ ਸੂਈ ਆ।
ਦੋ ਦੰਦ ਇਹ ਵੀ।
ਵਾਹ ਵਾਹ, ਦੋ ਦੋ ਦੰਦ ਹੀ ਆ।
ਹਾਂਜੀ।
ਕੱਟੀ ਵੇਖ, ਫੇਸ ਕੁਆਲਿਟੀ ਕੱਟੀ ਦੀ ਵੇਖ, ਹਨਾ?
ਹਾਂਜੀ।
ਲਾਡੀਆਂ ਪਾਡੀਆਂ ਕਰਦੀ ਤੇਰੇ ਨਾਲ।
ਮੈਂ ਨਾ ਸੰਧੂ ਸਾਹਿਬ, ਲੋਕੀ ਕਹਿ ਦਿੰਦੇ ਆ ਦੋ ਦੰਦ।
ਲਓ ਜੀ, ਅੱਛਾ। ਕਹਿਣ ਦੀ ਨਹੀਂ ਹੈਗੀ ਆ ਦੋ ਦੰਦ ਵਿੱਚ।
ਇਹ ਝੋਟੀ ਇੱਧਰ ਦੀ ਨਹੀਂ ਆ ਤੇ ਝੋਟੀ ਇੱਧਰ ਦੀ ਆ।
ਹਾਂ, ਚੱਲ ਰਹਿਣ ਦੇ।
ਆ ਵੇਖੋ।
ਬਿਲਕੁਲ, ਬਿਲਕੁਲ, ਬਿਲਕੁਲ।
ਹਾਂਜੀ।
ਬਿਲਕੁਲ।
ਆ ਵੇਖੋ ਦੋ ਦੰਦ।
ਬਿਲਕੁਲ, ਬਿਲਕੁਲ।
ਹਾਂ।
ਕੱਟੀ ਮਗਰ?
ਕੱਟਾ ਹੈ ਸੰਧੂ ਸਾਹਿਬ।
ਕੱਟਾ ਆ ਗਿਆ ਹਨਾ?
ਮਾਲੀ ਆ ਗਿਆ।
ਲਓ ਜੀ।
ਮਾਲੀ ਸੰਧੂ ਸਾਹਿਬ ਇੱਕ ਰੰਗ ਕਾਲਾ।
ਲਓ ਜੀ।
ਮੱਝ ਵੀ ਇੱਕ ਰੰਗ ਕਾਲੀ।
ਲਓ ਜੀ ਸੱਜਣੋ, ਇਹਨੂੰ ਭੀੜੀ ਕਰ ਬਾਈ ਮੈਂ। ਤੇ ਦੁੱਧ ਕਿੰਨਾ ਹੋਊ ਬਾਈ?
ਦੁੱਧ ਸੰਧੂ ਸਾਹਿਬ 7 ਕਿਲੋ ਅਜੇ ਬੌਲਾ ਹੀ ਆ।
ਅੱਛਾ।
ਨਾੜੂ ਨਾਲ ਉਹ ਵੇਖ ਲਓ, ਕੱਲ੍ਹ ਦੀ ਸੂਈ, ਪਰਸੋਂ ਦੀ ਸੂਈ।
ਅੱਛਾ।
ਹਾਂਜੀ। ਤੇ ਕੱਟੇ ਤੇ ਤਾਂ ਮਰ ਮਰ ਜਾਂਦੀ।
ਕੱਟੇ ਤੇ ਫਿਰ ਤਾਜ਼ੀ ਸੂਈ, ਇਹਨੇ ਜਾਣਾ ਹੀ ਜਾਣਾ। ਤੇ ਇਹਦਾ ਰੇਟ ਬਾਈ ਜੀ?
ਇਹਦਾ ਸੰਧੂ ਸਾਹਿਬ ਨਿੱਕਾ ਜਿਹਾ ਹੀ।
ਕਿੰਨਾ?
ਹਾਂ।
ਕਿੰਨਾ ਜੀ?
1,05,000।
ਇੱਕ ਪੰਜ?
ਹਾਂਜੀ।
ਉਹ ਚੋਂ?
ਉਹਦੇ ਚੋਂ 10,000 ਹੀ ਛੋੜ।
95?
ਹਾਂ, ਨਾ ਹੀ।
ਹਾਂ ਤੇ ਨਾ ਹੀ ਆ।
ਹਾਂਜੀ।
ਅੱਛਾ।
ਹਾਂ।
ਇਹਦੇ ਉੱਤੇ ਫਿਰ ਰੱਬ ਦਾ ਨਾਂ ਹੈ।
93,000 ਦੀ।
92 ਦੀ ਕਰ ਦੇ।
ਨਹੀਂ, 92 ਧੱਕਾ ਹੋਣਾ ਜੀ।
ਅੱਛਾ।
ਹਾਂ ਸੰਧੂ ਸਾਹਿਬ, ਝੋਟੀ ਇਹ ਦੇਖੋ।
ਇਸ ਤਰ੍ਹਾਂ ਹੀ ਗੱਲ।
ਹੈਗੀ ਗੱਲ ਕਿ ਨਹੀਂ?
ਸਿਰਾ ਹੀ ਹੋਈ ਪਈ ਇਹਦੇ ਉੱਤੇ ਰੱਬ ਦਾ ਨਾਂ ਹੈ।
ਜਿਸ ਤਰ੍ਹਾਂ ਮਰਜ਼ੀ।
ਇੰਨੀ ਸੀਲ।
ਹਾਂ।
ਆਹ ਵੀ ਸੀਲ ਹੈ।
ਠੀਕ ਹੈ ਜੀ। ਤੇ ਆ ਜਾ ਮੇਰਾ ਵੀਰ ਇੱਥੇ।
ਜੀ, ਦੁੱਧ 8 ਕਿਲੋ।
8 ਕਿਲੋ।
ਹਾਂਜੀ।
ਕੱਟਾ ਮਗਰ?
ਐ ਕੱਟਾ ਜੀ। ਹਾਂਜੀ।
ਲਓ ਜੀ, ਲਓ ਜੀ। ਸੂਏ ਦਾ ਅੰਦਾਜ਼ਾ ਜਿੰਨਾ ਮਰਜ਼ੀ ਲਾ ਲਿਓ, ਬਾਈ ਬਿੱਟੂ ਕਹਿੰਦਾ।
ਹੈਗੀ ਵੱਡੀ ਹੈ।
ਕੱਦ ਵੱਡਾ ਹਨਾ, ਵੱਡੇ ਢਾਂਚੇ 'ਚ। ਦੁੱਧ 8 ਕਿਲੋ ਹੈਗਾ ਖੁੱਲ੍ਹਾ ਡੁੱਲ੍ਹਾ। ਲਓ ਜੀ। ਮਗਰ ਕੱਟਾ ਜੀ। ਤੇ ਇਹਦਾ ਬਾਈ ਬਿੱਟੂ ਰੇਟ?
ਇਹਦਾ ਸੰਧੂ ਸਾਹਿਬ ਹਾਂ ਨਾ ਹੀ।
ਹਾਂਜੀ।
80,000 ਰੁਪਏ।
ਜੈਸ ਨੋ ਹੀ ਆ?
ਜੈਸ ਨੋ ਹੀ।
ਤੇ ਘਟਾਉਣਾ ਕੋਈ?
ਸੰਧੂ ਸਾਹਿਬ, ਜੇ ਸਿਰ ਖਪਾਈ ਵਾਲਾ ਕੰਮ ਨਹੀਂ, 2000 ਹੋਰ ਛੱਡ ਦੇਣਾ।
ਠੀਕ ਹੈ।
70,000 ਦੇ।
ਦੇ ਦਿਓ।
ਹਾਂਜੀ।
ਤੇ ਅੱਗੇ ਜਿਹੜੀ ਆ ਗੱਭਣ ਆ?
ਇਹ ਸੰਧੂ ਸਾਹਿਬ 1 ਮਹੀਨਾ ਬਾਕੀ ਆ ਜੀ।
ਅੱਛਾ।
ਹਾਂਜੀ।
ਸੂਣ ਚ ਰਹਿ ਗਿਆ।
ਸੂਣ ਚ ਰਹਿ ਗਿਆ ਜੀ।
ਚੈੱਕ ਕਰਾ ਕੇ ਭਾਵੇਂ ਕੋਈ ਤਸੱਲੀ
ਜਿਹੜਾ ਮਰਜ਼ੀ ਚੈੱਕ ਕਰਾ ਕੇ, ਥਣ ਟਿੱਪ ਕੇ ਫਿਰ ਪੈਸੇ ਦੇ ਦੇ।
ਚਲੋ ਜੀ।
ਹਾਂਜੀ।
ਲਾਇਓ।
ਭਾਰ ਪਿੱਛੇ ਦੀ ਫੁੱਲ ਗਰੰਟੀ।
ਓਕੇ ਜੀ।
ਹਾਂਜੀ।
ਲਓ ਜੀ, ਭਾਰ ਪਿੱਛੇ ਦੀ ਫੁੱਲ ਗਰੰਟੀ, 1 ਮਹੀਨਾ ਸੱਜਣੋ ਰਹਿ ਗਿਆ ਸੂਣ ਦੇ ਵਿੱਚ।
ਥਣਾਂ ਦੀ ਤੇ ਟਿੱਪ ਕੇ ਫਿਰ ਪੈਸੇ ਦੇ ਦੇ।
ਬਿਲਕੁਲ, ਬਿਲਕੁਲ।
ਹਾਂ।
ਲਓ ਜੀ। ਤੇ ਇਹਦਾ ਰੇਟ ਵੀ ਜਾਇਜ਼ ਹੀ ਆ।
ਇਹਦਾ ਹਾਂ ਨਾ ਸੰਧੂ ਸਾਹਿਬ 65,000 ਰੁਪਈਆ।
65?
ਹਾਂ।
ਉਹ ਚੋਂ ਕਰ ਦਈਏ?
ਹੈਂ?
ਕਰ ਦਈਏ ਕੋਈ? 60 ਦੀ ਹਾਂ ਤੇ ਨਾ ਦੇ ਦਈਏ?
ਹਾਂਜੀ।
60,000 ਦੀ।
ਮਰ ਜਾਂਗੇ ਸੰਧੂ ਸਾਹਿਬ।
ਮਰ ਜਾਂਗੇ?
ਹਾਂ।
ਪਾਣੀ ਜ਼ਿਆਦਾ ਆਇਆ ਕਰਕੇ।
ਪਾਣੀ ਜ਼ਿਆਦਾ ਕਰਕੇ। ਹਾਂਜੀ।
ਫੇਰ ਕਿੰਨੇ ਦੀ?
63,000 ਦੀ ਹਾਂ ਨਾ ਜਾਣ।
ਬਾਹਰ ਦੀ ਦੇਣੀ ਜ਼ਿਆਦਾ।
ਨਹੀਂ ਸੰਧੂ ਸਾਹਿਬ।
ਹੈਂ?
63,000 ਦੀ।
ਚਲੋ ਠੀਕ ਹੈ।
ਹਾਂਜੀ।
ਦੇ ਦਿਓ। ਸੱਜਣੋ, ਆਹ ਪਸ਼ੂ ਆ, ਦੋ ਦੰਦ, ਦੋ ਕੱਟੀਆਂ, ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ।